ਦੇ ਇਮੋਸ਼ਨ ਜਿਹੜੇ ਆ ਉਹਨੂੰ ਕੈਚ ਕਰਦੇ ਆ ਤੇ ਇਹ ਦਰਸਾਉਂਦੇ ਆ ਵੀ ਵੇਖੋ, ਅਸੀਂ ਬਹੁਤ ਵੱਡਾ ਕੰਮ ਕਰ ਰਹੇ ਆ। ਹਾਲਾਂਕਿ ਪੰਜਾਬ ਪਚਾਨਵੇਂ ਫਿਲਮ ਦਾ ਪਿੱਛੇ ਰੌਲਾ ਪਿਆ ਸੀ, ਜਿਹਦੇ 'ਚ ਸਰਦਾਰ ਜਸਵੰਤ ਸਿੰਘ ਖਾਲੜਾ ਹੋਰਾਂ ਦਾ ਰੋਲ ਦਲਜੀਤ ਦੋਸਾਂਝ ਨੇ ਕੀਤਾ। ਸੋ ਫਰਕ ਹੁੰਦਾ ਹਰੇਕ ਚੀਜ਼ 'ਚ, ਭਾਵੇਂ ਕਿ ਉਹਦੇ ਵਿੱਚ ਵੀ ਪੂਰਾ ਸੱਚ ਨਹੀਂ ਸੀ ਵਿਖਾਇਆ ਜਾਣਾ, ਪਰ ਫਿਰ ਵੀ ਉਸ ਨਾਇਕ ਦਾ ਜ਼ਿਕਰ ਆ ਜਿਹਨੇ ਪੰਜੀ ਹਜ਼ਾਰ ਲਾਸ਼ਾਂ ਜਿਹੜੀਆਂ ਲਾਪਤਾ ਕਹਿ ਕੇ ਸਾੜੀਆਂ, ਉਹਨਾਂ ਨੂੰ ਲੱਭਿਆ ਤੇ ਆਪ ਇੱਕ ਲਾਸ਼ ਬਣ ਗਿਆ। ਸੋ ਉਹਦੇ ਜੀਵਨ ਤੇ ਆਧਾਰਿਤ ਸੀ, ਪਰ ਉਹਨੂੰ ਮਨਜ਼ੂਰੀ ਨਹੀਂ ਦਿੱਤੀ, ਉਹ ਨਹੀਂ ਆਈ। ਤੇ ਜਿਹਦੇ ਕਰਕੇ ਹੋ ਸਕਦਾ ਵੀ ਕੋਈ ਨੌਜਵਾਨ ਬੱਚੇ ਬੱਚੀਆਂ ਵੇਖਦੇ ਵੀ ਵੇਖੋ ਕਿੰਨਾ ਵੱਡਾ ਯੋਗਦਾਨ ਜਿਹੜਾ ਉਹ ਸਾਡੇ ਬਜ਼ੁਰਗਾਂ ਨੇ ਦਿੱਤਾ ਆ।